Bhana Sidhu ਇੰਨੀ ਦਿਨੀ ਇੱਕ ਚਰਚਿਤ ਨਾਂ ਹੈ। ਅੱਜ Bhana Sidhu ਦੇ ਪਿੰਡ ਕੋਟਦੁੰਨੇ ਦੇ ਵਿੱਚ ਇੱਕ ਵੱਡਾ ਇਕੱਠ ਹੁੰਦਾ ਹੈ। ਦੂਜੇ ਬੰਨੇ ਭਾਨੇ ਸਿੱਧੂ ਨਾਲ ਸੰਬੰਧਿਤ ਮਾਮਲਾ ਕੋਰਟ ਕਚਹਿਰੀਆਂ ਵਿੱਚੋਂ ਵੀ ਗੁਜ਼ਰਦਾ ਅੱਗੇ ਵੱਧਦਾ ਹੈ। ਸਾਡੇ ਨਾਲ ਇਸ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਜੁੜੇ ਨੇ ਉੱਘੇ ਵਕੀਲ ਐਡਵੋਕੇਟ ਅਪਜੀਤ ਸਿੰਘ ਬਰਾੜ। ਸੋ ਸਭ ਤੋਂ ਪਹਿਲਾਂ ਬਰਾੜ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਭਿੰਡਰ ਸਾਹਿਬ, ਤੁਹਾਡਾ ਤੇ e-Mission Punjabi ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਡਵੋਕੇਟ ਬਰਾੜ ਸਾਹਿਬ, ਤੁਸੀਂ ਖੁਦ ਅੱਜ ਪਹੁੰਚਦੇ ਹੋ ਉੱਥੇ ਕੋਟਦੁੰਨੇ, Bhana Sidhu ਕਿਉਂਕਿ ਅੱਜ ਉਹਨਾਂ ਦੇ ਦੁਆਲੇ ਹੀ ਦਿਨ ਭਰ ਦੀਆਂ ਸਰਗਰਮੀਆਂ ਰਹੀਆਂ ਤੇ ਉੱਥੇ ਇੱਕ ਵੱਡਾ ਇਕੱਠ ਹੁੰਦਾ। ਪਹਿਲਾਂ ਤਾਂ ਤੁਸੀਂ ਇਹ ਗੱਲ ਸਾਹਮਣੇ ਲਿਆਓ ਕਿ ਉਹ ਜਿਹੜਾ ਇਕੱਠ ਹੈ ਉੱਥੇ ਕਿਸ ਤਰ੍ਹਾਂ ਦੀ ਆਵਾਜ਼ ਬੁਲੰਦ ਹੋਈ, ਉਹ ਇਕੱਠ ਕਿਉਂ ਕੀਤਾ ਤੇ ਕਿਸ ਧਿਰ ਦੇ ਖਿਲਾਫ ਸੀ ਤੇ ਉਹ ਉਹਦੇ ਵਿੱਚ ਕੀ ਅਗਲਾ ਫੈਸਲਾ ਲਿਆ ਗਿਆ, ਤੇ ਫਿਰ ਆਪਾਂ ਅੱਗੇ ਵਧਦੇ ਹਾਂ। ਜੀ ਐਡਵੋਕੇਟ।
ਦੇਖੋ ਭਿੰਡਰ ਸਾਹਿਬ, ਕੋਟਦੁੰਨਾ ਜਿਹੜਾ ਕਿ ਇੱਕ ਕਸਬਾ ਟਾਈਪ ਪਿੰਡ ਆ ਧਨੌਲੇ ਦੇ ਨੇੜੇ, ਉੱਥੇ ਅੱਜ ਲੱਖਾਂ ਦਾ ਇਕੱਠ ਹੋ ਗਿਆ, ਜਿਹਦੀ ਮੈਨੂੰ ਵੀ ਆਸ ਨਹੀਂ ਸੀ।
ਹੂੰ ਹੂੰ
ਮੈਂ ਦੇਖਣ ਇਹੀ ਗਿਆ ਸੀਗਾ ਵੀ Bhana Sidhu ਜਿਹੜਾ ਕਿ ਇਸ ਸਮੇਂ ਚਰਚਾ ਦੇ ਵਿੱਚ ਆ, ਤੇ ਜਿਹਤੇ ਇੱਕ ਲੁਧਿਆਣੇ 'ਚ ਪਹਿਲਾਂ ਕੇਸ ਦਰਜ ਹੁੰਦਾ ਤਿੰਨ ਸੌ ਉਣਾਸੀ ਦਾ, ਫਿਰ ਇੱਥੇ ਚੈਨੀ ਚੋਰੀ ਦਾ ਤਿੰਨ ਸੌ ਉਣਾਸੀ ਏ ਦਾ ਦਰਜ ਹੁੰਦਾ ਹੈ, ਥ੍ਰੈਟਨਿੰਗ ਦਾ ਹੁੰਦਾ, ਤਿੰਨ ਸੌ ਇਕਤਾਲੀ ਦਾ ਹੁੰਦਾ ਵੀ ਇਹਦੇ ਚਾਰ ਪੁਲਿਸ ਰਿਮਾਂਡ ਲਿਆ ਜਾਂਦਾ, ਉੱਥੇ ਬੇਲ ਹੁੰਦੀ ਹੈ, ਫਿਰ ਇੱਥੇ ਆ ਜਾਂਦਾ ਵੀ ਉਹ ਤੋਂ ਬਾਅਦ ਅਬੋਹਰ 'ਚ ਦਰਜ ਹੋ ਜਾਂਦਾ ਵੀ ਇਹ ਕਾਰਨ ਕੀ ਆ।
ਹੂੰ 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 ਹੂੰ
ਤਾਂ ਮੈਂ ਇਹਦੀ ਦੇਖਣ ਦੇ ਲਈ ਮੈਨੂੰ ਉਤਸੁਕਤਾ ਹੋਈ ਜਦੋਂ ਫੇਸਬੁੱਕ ਤੇ ਕਾਫੀ ਜ਼ਿਆਦਾ ਦੇਖਿਆ ਵੀ ਇਹ ਜਿਹੜਾ ਹੈਗਾ ਵੀ ਲੋਕ ਅਪੀਲ ਕਰ ਰਹੇ ਆ ਵਾਰ-ਵਾਰ ਬਹੁਤ, ਤਾਂ ਉੱਥੇ ਜਦੋਂ ਦੇਖਿਆ ਉੱਥੇ ਲੱਖਾਂ ਦਾ ਕਈ ਕਈ ਕਿਲੋਮੀਟਰ,
ਹੂੰ ਬਰਾੜ ਸਾਹਿਬ, ਕਹਿੰਦਾ ਭਾਵ ਕਿ ਉੱਥੇ ਆਪ ਮੁਹਾਰੇ ਇੱਕ ਇਕੱਠ ਹੁੰਦਾ ਹੈ, ਉਸ ਆਪ ਮੁਹਾਰੇ ਇਕੱਠ ਦੇ ਵਿੱਚ ਤੁਸੀਂ ਵੀ ਸ਼ਾਮਲ ਹੁੰਦੇ ਹੋ। ਜੀ ਹੂੰ
ਬਿਲਕੁਲ, ਇਹ ਕਈ ਕਈ ਕਿਲੋਮੀਟਰ ਲੰਮਾ ਜਾਮ, ਕਈ ਕਈ ਕਿਲੋਮੀਟਰ ਲੰਮੇ ਦੋਨੋਂ ਪਾਸੇ ਲੋਕ, ਸਵਾ ਜਿਵੇਂ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਤੇ ਲੋਕ ਆ ਰਹੇ ਆ, ਲੋਕ ਜਾ ਰਹੇ ਆ, ਲੱਖਾਂ ਦਾ ਇਕੱਠ ਆ।
ਹੂੰ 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 ਹੂੰ
ਲੋਕ ਆਪਣੀਆਂ ਵਹੀਕਲਸ ਤੇ ਆਏ ਹੋਏ ਆ, ਆਪਣੇ ਖਰਚੇ ਤੇ ਆਏ ਹੋਏ ਆ, ਆਪਣੇ ਖਾਣ ਪੀਣ ਦੇ ਸਾਧਨਾਂ ਤੇ, ਤੇ ਉੱਥੇ ਕੋਈ ਟੈਂਟ ਨਹੀਂ, ਸਿਰਫ ਇੱਕ ਸਟੇਜ ਤੇ ਟੈਂਟ ਆ, ਹੋਰ ਕੋਈ ਟੈਂਟ ਨਹੀਂ। ਤੇ ਇਹ ਦੇਖਣ ਵਾਲੀ ਗੱਲ ਸੀਗੀ।
ਹੂੰ
ਤੇ ਜਦੋਂ ਕਿ ਜੇ ਪੋਲੀਟੀਕਲ ਪਾਰਟੀਆਂ ਨੂੰ ਵੀ ਇਕੱਠ ਕਰਨਾ ਪੈ ਜਾਵੇ ਨਾ, ਉਹ ਵੀ ਇੰਨਾ ਇਕੱਠ ਨਹੀਂ ਕਰ ਸਕਦੀਆਂ, ਹਾਲਾਂਕਿ ਉਹਨਾਂ ਕੋਲ ਸਾਧਨ ਬਹੁਤ ਹੁੰਦੇ ਆ।
ਕਹਿੰਦਾ ਭਾਵ ਕਿ ਜਿਹੜੇ ਲੋਕ ਉੱਥੇ ਪਹੁੰਚ ਰਹੇ ਸੀ ਜਾਂ ਜਿਹੜੇ ਗਏ, ਉਹ ਭਾਨੇ ਸਿੱਧੂ ਨੂੰ ਇੱਕ ਲੋਕ ਨਾਇਕ ਵਜੋਂ ਲੈ ਰਹੇ ਨਹੀਂ ਲੈ ਰਹੇ ਸੀ ਜਾਂ ਕਿਵੇਂ ਤੁਹਾਨੂੰ ਲੱਗਾ?
ਉਹਨਾਂ ਦੇਖੋ ਨਹੀਂ ਨਹੀਂ ਉਹ ਇਸ ਤਰ੍ਹਾਂ ਲੈ ਰਹੇ ਸੀਗੇ, ਉਹ ਇਹ ਕਹਿੰਦੇ, ਮੈਂ ਬਹੁਤ ਨਾਲ ਗੱਲ ਕੀਤੀ ਵੀ ਤੁਸੀਂ ਐਡਾ ਵੱਡਾ, ਉਹ ਕਹਿੰਦੇ ਵੀ ਜਿਹੜਾ Bhana Sidhu ਉਹ ਕੰਮ ਕਰ ਰਿਹਾ ਹੈ ਜਿਹੜਾ ਕਿ ਸਰਕਾਰ ਨੂੰ ਕਰਨਾ ਚਾਹੀਦਾ।
ਹੂੰ
ਜਿਹੜੇ ਟਰੈਵਲ ਏਜੰਟਾਂ ਦੇ ਚੱਕਰ ਦੇ ਵਿੱਚ ਖਾਸ ਤੌਰ ਤੇ ਹੁਣ ਸਾਰਾ Punjab ਜਿਹੜਾ ਬਾਹਰ ਜਾਣ ਦੇ ਲਈ ਨੌਜਵਾਨੀ ਉਤਸੁਕ ਹੋਈ ਵੀ ਆ, ਵੀ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਟਰੈਵਲ ਏਜੰਟਾਂ ਦੇ ਚੱਕਰ 'ਚ ਫਸ ਜਾਂਦੇ ਆ, ਤੇ ਟਰੈਵਲ ਏਜੰਟ ਨਾ ਉਹਨਾਂ ਦੇ ਪੈਸੇ ਵਾਪਸ ਕਰਦੇ ਆ, ਨਾ ਪੁਲਿਸ ਮਦਦ ਕਰਦੀ ਆ, ਨਾ ਸਰਕਾਰ ਕਰਦੀ ਆ, ਉਹ ਖੁਆਰੀ ਬਿਆਨਾਂ ਤੱਕ ਰਹਿ ਜਾਂਦੇ ਆ।
ਹੂੰ ਹੂੰ
ਤੇ ਉਹ ਅਜਿਹੇ ਮੌਕੇ ਤੇ ਜੇਕਰ Bhana Sidhu ਉਹਨਾਂ ਦੀ ਮਦਦ ਲਈ ਆਇਆ ਤਾਂ ਅਸੀਂ ਸਾਡੇ ਲਈ ਤਾਂ ਫਰਿਸ਼ਤਾ ਹੈ ਵੀ ਅਸੀਂ ਤਾਂ ਸਾਡੇ ਤੇ ਨਾ ਕਿਸੇ ਨੇ ਉਹਨੇ ਚਾਹ ਪੀਤੀ, ਨਾ ਉਹਨੇ ਕਦੇ ਡੀਜ਼ਲ ਪਵਾਇਆ, ਨਾ ਸਾਡੇ ਤੇ ਪੈਸਾ ਲਿਆ। ਇਸ ਕਰਕੇ ਅਸੀਂ ਹਾਂ ਦਾ ਨਾਰਾ ਮਾਰਨ ਆਏ ਹਾਂ ਵੀ ਇਸ ਬੰਦੇ ਦਾ ਤਾਂ ਕਹਿੰਦੇ ਸਨਮਾਨ ਹੋਣਾ ਚਾਹੀਦਾ, ਜਿਹਨੂੰ ਕਿ ਤੁਸੀਂ Punjab ਸਰਕਾਰ ਹਰਾਸ ਕਰ ਰਹੀ ਆ। ਤੇ ਉਹ ਵੀ ਸਰਕਾਰ ਜਿਹੜੀ ਕਹਿੰਦੀ ਸੀਗੀ ਵੀ ਅਸੀਂ ਲੋਕਾਂ ਦੇ ਭਲੇ ਲਈ, ਲੋਕਾਂ ਦੇ ਲਈ ਬਦਲਾਅ ਲੈ ਕੇ ਆ ਰਹੇ ਹਾਂ, ਪਹਿਲਿਆਂ ਨਾਲੋਂ ਵੱਖਰਾ, ਤੇ ਮਹੱਲਿਆਂ 'ਚ ਚੱਲਿਆ ਕਰੂਗੀ ਸਰਕਾਰ ਵੀ। ਪਰ ਹੁਣ ਤਾਂ ਸਰਕਾਰ ਕਹਿੰਦੇ ਵੀ ਚੰਡੀਗੜ੍ਹੋਂ ਵੀ ਨਹੀਂ, ਦਿੱਲੀ ਤੋਂ ਚੱਲਣ ਲੱਗ ਗਈ, ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਵੀ ਕਿਹਦੇ ਕੋਲ ਜਾਈਏ ਕਿਹਦੇ ਕੋਲ ਨਾ ਆਈਏ, ਕੋਈ ਇਨਸਾਫ ਨਹੀਂ। ਲੱਖਾਂ ਦਾ ਇਕੱਠ ਸੀਗਾ, ਦੇਖੋ ਦੇਖਣ ਵਾਲੀ ਗੱਲ ਆ।
ਆਪਣਾ ਐਡਵੋਕੇਟ ਬਰਾੜ ਸਾਹਿਬ, ਇਕੱਠ Bhana Sidhu ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਸੀ, ਉਹਨਾਂ ਨੂੰ ਛੱਡਿਆ ਜਾਵੇ, ਕੀ ਮੰਗ ਵੱਡੇ ਪੱਧਰ ਤੇ ਕਿਹੜੀ ਮੰਗ ਉੱਥੇ ਉੱਭਰ ਰਹੀ ਸੀ?
ਦੇਖੋ ਦੇਖੋ ਇਸ ਜਿਹੜਾ ਇਹ ਇਕੱਠ ਸੀਗਾ ਉਹਨਾਂ ਦਾ ਮੇਨ ਮਕਸਦ ਸੀਗਾ ਵੀ Bhana Sidhu ਤੇ ਉਹ ਇਹ ਲੋਕ ਇਹ ਮੰਨਦੇ ਸੀਗੇ ਵੀ ਜਿਹੜਾ ਬੰਦਾ ਅਠਾਰਾਂ ਵੀਹ ਲੱਖ ਦੀ ਕਾਰ 'ਚ ਫਿਰ ਰਿਹਾ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ ਚਾਰ ਪੰਜ ਲੱਖ ਰੁਪਇਆ ਮਹੀਨਾ ਕਮਾ ਰਿਹਾ ਹੈ, ਵੀ ਉਹ ਬੰਦਾ ਜਿਹੜਾ ਕਿ ਇੰਨਾ ਪਪੂਲਰ ਆ, ਉਹ ਚੈਨੀਆਂ ਖੋਊਗਾ, ਵੀ ਉਹ ਇਹੋ ਜਿਹਾ ਜੇ ਕੰਮ ਕਰਦਾ
ਹੂੰ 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 ਇਹ ਗੱਲ ਉੱਥੇ ਉੱਭਰਦੀ ਰਹੀ ਤਕਰੀਰਾਂ ਦੇ ਵਿੱਚ।
ਵੀ ਹਾਂ ਵੀ ਉਹ ਜਿਹੜੀਆਂ ਆਈਆਂ ਜੇ ਕੰਮ ਕਰੂਗਾ ਤਾਂ ਵੀ ਲੋਕ ਇੰਨਾ ਘੱਟ, ਕਿਉਂਕਿ ਲੋਕਾਂ ਦਾ ਐਡਾ ਬੜਾ ਇਕੱਠ ਕਿਸੇ ਮਾੜੇ ਬੰਦੇ ਲਈ ਨਹੀਂ ਹੋ ਸਕਦਾ। ਜੋ ਉੱਥੋਂ ਤੋਂ ਲੱਗਦਾ ਵੀ ਕੋਈ ਜੇ ਕਿਸੇ ਬੰਦੇ ਨੇ ਕੋਈ ਸਮਾਜ ਦੇ ਵਿੱਚ ਕੋਈ ਦੇਣ ਹੁੰਦੀ ਆ ਉਹਦੇ ਲਈ ਤਾਂ ਇਕੱਠ ਹੋ ਸਕਦਾ ਆਪ ਮੁਹਾਰੇ, ਨਹੀਂ ਤਾਂ ਲੋਕ ਗੁਆਂਢੀ ਨਹੀਂ ਜਾਂਦਾ, ਮਾੜੇ ਬੰਦੇ ਦੀ ਮਦਦ ਤਾਂ ਗੁਆਂਢੀ ਨਹੀਂ ਜਾਂਦਾ।
ਹੂੰ ਹੂੰ ਹੂੰ
ਇਹ ਗੱਲ ਦੇਖਣ ਵਾਲੀ ਹੈ। ਔਰ ਉੱਥੇ ਸੁਖਪਾਲ ਸਿੰਘ ਖਹਿਰਾ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਐਮਪੀ ਆ ਲੋਕ ਸਭਾ ਦੇ, ਉਹ ਤੇ ਇੱਕ ਬੜਾ ਇੱਕ ਹੋਰ ਚਰਚਿਤ ਨੌਜਵਾਨ ਆ ਪਰਮਿੰਦਰ ਸਿੰਘ ਝੋਟਾ, ਕਿਸਾਨ ਯੂਨੀਅਨਾਂ ਦੇ ਆਗੂ, ਤੇ ਇਹ ਸਾਰੇ ਪਹੁੰਚੇ ਸੀਗੇ ਤੇ ਸਾਰੇ ਬੜੇ
ਹੂੰ ਹੂੰ ਲੱਖਾ ਲੱਖਾ ਸਿਧਾਣਾ ਲਾ ਲਓ ਤਾਂ ਇਕਬਾਲ ਸਿੰਘ ਝੁੰਦਾ ਤੁਸੀਂ ਦੱਸ ਰਹੇ ਸੀ ਜੀ।
ਉਹ ਲੱਖਾ ਸਿਧਾਣਾ ਤਾਂ ਉਹਨਾਂ ਉਹਨਾਂ ਦਾ ਗਰੁੱਪ ਹੈ ਹੀ ਸੀਗਾ, ਲੱਖਾ ਸਿਧਾਣਾ ਹੋਣੀ ਨੇ ਤਾਂ ਇਹ ਪ੍ਰੋਗਰਾਮ ਅਰੇਂਜ ਕਰਿਆ ਹੀ ਸੀਗਾ ਕਹਿ ਤੇ ਮਤਲਬ ਇਹਨਾਂ ਸਾਰਿਆਂ ਨੇ ਬੜਾ ਇੱਕ ਇੱਕ ਸੁਰਤਾ ਨਾਲ ਕਹਿ ਰਹੇ ਸੀਗੇ ਵੀ ਜਾਂ ਤਾਂ ਕੇਸ ਵਾਪਸ ਲੈ ਲਵੇ, ਆਪਣਾ ਚੁੱਪਚਾਪ ਉਹਨੂੰ ਬਾਇੱਜ਼ਤ ਛੱਡੋ, ਵੀ ਨਹੀਂ ਅਗਲਾ ਸੰਘਰਸ਼ ਆ ਉਹ ਬੜਾ ਵੱਡੇ ਪੱਧਰ ਤੇ ਫੈਲੂਗਾ।
ਹੂੰ ਹੂੰ ਹੂੰ
ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਾਂ ਇਹ ਵੀ ਕਹਿਤਾ ਵੀ ਜੇ ਨਾ ਉਹਦੇ ਕੇਸ ਵਾਪਸ ਲੈ ਕੇ ਉਹਨੂੰ ਛੱਡਿਆ ਤੇ ਨਾ ਉਹਨੂੰ ਛੱਡਿਆ ਰਿਹਾ ਕੀਤਾ ਤਾਂ ਅਸੀਂ ਇਕੱਤੀ ਤਰੀਕ ਨੂੰ ਧੂਰੀ ਦੀਆਂ ਸੜਕਾਂ ਤੇ ਵੱਡਾ ਇਕੱਠ ਕਰਾਂਗੇ, ਵੱਡਾ ਜਾਮ ਵੀ ਕਰ ਸਕਦੇ ਹਾਂ। ਤੇ ਲੱਖਾ ਸਿਧਾਣਾ ਕਹਿ ਰਿਹਾ
ਪੰਜ ਫਰਵਰੀ ਦਾ ਕੋਈ ਪ੍ਰੋਗਰਾਮ ਦਿੱਤਾ ਵੀ ਹੈ ਸ਼ਾਇਦ ਜੀ।
ਹਾਂ ਤੇ ਲੱਖਾ ਸਿਧਾਣਾ ਵੱਲੋਂ ਇਹ ਕਿਹਾ ਗਿਆ ਸੀ ਪੰਜ ਤਰੀਕ ਨੂੰ ਜਾਂ ਪੰਜ ਤਰੀਕ ਤੋਂ ਬਾਅਦ ਅਸੀਂ ਮੁੱਖ ਮੰਤਰੀ ਦਾ ਦੇ ਘਰ ਦਾ ਘਿਰਾਓ ਵੀ ਕਰ ਸਕਦੇ ਹਾਂ। ਸੋ ਇਹ ਜਿਹੀਆਂ ਗੱਲਾਂ ਵੀ ਹੋਈਆਂ, ਪਰ ਉੱਥੇ ਇਕੱਠ ਦੇਖ ਕੇ ਐਂ ਲੱਗਦਾ ਸੀਗਾ ਵੀ ਸ਼ਾਇਦ ਸ਼ਾਮ ਤੱਕ ਵੀ ਇਹੋ ਜਿਹਾ ਕੁਝ ਹੋ ਜਾਊਗਾ, ਵੀ ਫੈਸਲਾ ਹੋ ਜਾਊਗਾ।
ਹੂੰ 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 ਹੂੰ
ਕਿਉਂਕਿ ਇੱਕ ਵਾਰ ਮਹਿਰਾਜ ਲੱਖੇ ਸਿਧਾਣੇ ਤੇ ਨਾ ਕੋਈ ਇੱਧਰ ਇਹ ਬਾਰਡਰ ਏਰੀਆ ਵਾਲੇ ਪਾਸੇ ਇੱਕ ਕਿਸੇ ਸਮਗਲਰ ਦੇ ਨਾਲ ਸੰਬੰਧ ਕਰਕੇ ਉਹਦੇ ਚਿੱਟੇ ਦਾ ਕੇਸ ਪਾਤਾ ਸੀਗਾ, ਉੱਥੇ ਬਹੁਤ ਭਾਰੀ ਇਕੱਠ ਹੋਇਆ ਸੀਗਾ। ਤਾਂ ਉਹ ਇਕੱਠ ਤੋਂ ਪਹਿਲਾਂ ਹੀ ਕੇਸ ਵਾਪਸ ਲੈ ਲਿਆ ਗਿਆ ਸੀਗਾ, ਲੋਕਾਂ ਨੂੰ ਬੜੀ ਆਸ ਸੀਗੀ।
ਹੂੰ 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 ਹੂੰ
ਪਰ ਸ਼ਾਮ ਤੱਕ ਜਦੋਂ ਇਕੱਠ ਉੱਧਰ ਚੱਲ ਰਿਹਾ ਤਾਂ ਪਤਾ ਲੱਗਦਾ ਵੀ ਇੱਕ ਕੇਸ ਹੋਰ ਪੈ ਗਿਆ, ਮੋਹਾਲੀ ਦੇ ਵਿੱਚ ਪੈ ਗਿਆ, ਉਹ ਵੀ ਦੋ ਸੌ ਚੁਰਾਨਵੇਂ ਦਾ, ਤਿੰਨ ਸੌ ਸਤਾਸੀ ਦਾ, ਪੰਜ ਸੌ ਛੇ ਦਾ, ਦੋ ਸੌ ਚੁਰਾਨਵੇਂ ਹੁੰਦੀ ਹੈ।
ਭਾਨੇ ਸਿੱਧੂ ਤੇ। ਹੂੰ ਹੂੰ ਹੂੰ
ਚਲੋ ਇਹ ਮਤਲਬ ਜੇ ਆਪਾਂ ਕੋਈ ਪਬਲਿਕ ਦੇ ਵਿੱਚ ਜਾਂ ਕਿਸੇ ਦੇ ਦੋਸਤ ਦਫ਼ਤਰ ਦੇ ਵਿੱਚ ਜਿੱਥੇ ਕੰਮ ਪਬਲਿਕ ਚਲਾ ਰਹੀ ਹੈ ਉੱਥੇ ਕੋਈ ਮਾੜੇ ਲਫ਼ਜ਼ ਬੋਲਦੇ ਆ, ਕੋਈ ਉੱਚਾ ਨੀਚਾ ਜਿਹਦੇ ਨਾਲ ਉਹਦੇ ਉਹਨੂੰ ਠੇਸ ਲੱਗਦੀ ਆ, ਉਹਤੇ ਦੋ ਸੌ ਚੁਰਾਨਵੇਂ ਲੱਗ ਜਾਂਦੀ ਹੈ ਜਦੋਂ ਕੋਈ ਮਾੜਾ ਬਿਹੇਵੀਅਰ ਕਰੀਏ ਆਪਾਂ।
ਹੂੰ
ਉੱਚਾ ਨੀਵਾਂ ਬੋਲ ਕੇ ਕੋਈ ਗਲਤ ਲਫ਼ਜ਼ ਵਰਤ ਦਈਏ ਤਾਂ ਉਹ ਦੋ ਸੌ ਚੁਰਾਨਵੇਂ। ਤੇ ਤੇ ਉਸ ਤੋਂ ਬਾਅਦ ਪੰਜ ਸੌ ਛੇ ਧਮਕੀਆਂ ਧਮਕੀਆਂ ਦਾ ਲੱਗ ਜਾਂਦਾ, ਤਿੰਨ ਸੌ ਸਤਾਸੀ ਹੁੰਦਾ ਵੀ ਤੁਸੀਂ ਡਰਾ ਧਮਕਾ ਕੇ ਪੈਸੇ ਲੈਣ ਦੀ ਗੱਲ ਕਰਦੇ ਹੋ।
ਜਿਹੜਾ ਅਗਲਾ ਕੇਸ ਹੋਇਆ, ਚੌਥਾ ਕੇਸ ਕਹਿੰਦਾ ਆਪਾਂ ਮੋਹਾਲੀ, ਉਹਦੀ ਜ਼ਿਕਰ ਕਰ ਰਹੇ ਤੁਸੀਂ?
ਉਹ ਉਹ ਮੈਂ ਉਹਦੀ ਗੱਲ ਕਰ ਰਿਹਾ। ਮੈਂ ਹੈਰਾਨ ਆ ਵੀ ਉਹ ਤਾਂ ਲੋਕ ਤਾਂ ਲੱਖਾਂ ਇਸ ਕਰਕੇ ਬੈਠੇ ਸੀਗੇ ਵੀ ਹੋ ਜਾਊਗਾ ਇੰਨਾ ਵੱਡਾ, ਕਿਉਂਕਿ ਇਹ ਵੀ ਦੇਖਿਆ ਜਾਂਦਾ ਵੀ ਜਿਹੜਾ ਡੈਮੋਕ੍ਰੇਸੀ ਆ ਨਾ ਵੀ ਇਹ ਲੋਕਾਂ ਦੇ ਨਾਲ ਚੱਲਦਾ ਹੈ। ਜਦੋਂ ਲੋਕਾਂ ਦਾ ਇੱਕ ਭਾਰੀ ਹਜੂਮ ਇਹ ਕਹਿ ਰਿਹਾ ਵੀ ਬੰਦਾ ਨਿਰਦੋਸ਼ ਆ ਤੇ ਫੇਰ ਵੀ ਸਰਕਾਰ ਸੁਣ ਨਹੀਂ ਰਹੀ, ਪਤਾ ਨਹੀਂ ਕਿਸ ਪਾਸੇ ਜਾ ਰਹੀ ਹੈ। ਜਿਹੜੀ ਕਿ ਇਹ ਸਰਕਾਰ ਤੋਂ ਮੰਨਿਆ ਜਾਂਦਾ ਸੀਗਾ ਵੀ ਇਹ ਲੋਕਾਂ ਦੇ ਅਨੁਸਾਰ ਚੱਲੂਗੀ, ਵੀ ਇਹ ਵਲੰਟੀਅਰ ਆ, ਬੂਥ ਤੋਂ ਚੱਲਦੀ ਆ, ਲੋਕਾਂ ਦੀ ਸੁਣਦੀ ਆ, ਵੀ ਬਾਕੀਆਂ ਪਾਰਟੀਆਂ ਵਾਂਗੂ ਨਹੀਂ।
ਐਡਵੋਕੇਟ ਸਾਹਿਬ, ਇੱਕ ਇੱਕ ਜ਼ਿਕਰ ਮਤਲਬ ਹੋਰ ਵੀ ਬੜਾ ਸੋਸ਼ਲ ਮੀਡੀਆ ਤੇ ਆ ਰਿਹਾ ਕਿ Bhana Sidhu ਦੀ ਜਿਹੜੀ ਭਾਸ਼ਾ ਹੈ, ਸ਼ੈਲੀ ਹੈ ਨਾ, ਉਹ ਥੋੜੀ ਜੀ ਅੜਕ
ਦੇਖੋ ਦੇਖੋ ਇਹ ਗੱਲ ਇਹ ਗੱਲ
ਪੱਧਰ ਦੀ ਹੈ ਜਿਹਦੇ ਤੋਂ
ਤੁਹਾਡੀ ਗੱਲ ਆ ਜਿਹੜੀ ਆ, ਇਹ ਦੋ ਸੌ ਚੁਰਾਨਵੇਂ ਤਾਂ ਭਾਸ਼ਾ ਕਰਕੇ ਲੱਗੀ ਵੀ ਆ, ਜਿਹੜੀ ਦੋ ਸੌ ਚੁਰਾਨਵੇਂ ਆ ਉਹ ਭਾਸ਼ਾ ਨਾਲ ਸੰਬੰਧਿਤ ਆ। ਪਰ ਇਦਾਂ ਹੁੰਦਾ ਜਦੋਂ ਟਰੈਵਲ ਏਜੰਟਾਂ ਕੋਲ ਲੋਕ ਜਾਂਦੇ ਆ, ਬਾਰ-ਬਾਰ ਕਰਦਾ ਗੁੱਸਾ ਤਾਂ ਆ ਜਾਂਦਾ ਹੈ। ਜਦੋਂ ਕਿਸੇ ਦੇ ਪੈਸੇ ਦਵਾਉਣ ਜਾਓ ਨਾ, ਜੇ ਹੁਣ ਤੁਸੀਂ ਲਾ ਲਓ, ਮੇਰੇ ਲਾ ਲਓ, ਮੇਰੇ ਪੈਸੇ ਕਿਸੇ ਕੋਲ ਫਸੇ ਹੋਣ ਤੇ ਬਾਰ-ਬਾਰ ਪਹਿਲਾਂ ਮੈਂ ਅਪੀਲ ਕਰੀ ਜਾਵਾਂ ਯਾਰ ਦੇ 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 ਦੇ, ਤਾਂ ਇੱਕ ਸਟੇਜ ਆ ਜਾਂਦੀ ਹੈ ਬੰਦਾ ਗੁੱਸੇ 'ਚ ਬੋਲ ਪੈਂਦਾ। ਉਹ ਇੱਕ ਨਾਰਮਲ ਹਿਊਮਨ ਬੀਇੰਗ ਆ, ਇੱਕ ਹਿਊਮਨ ਬੀਇੰਗ ਦਾ ਇੱਕ ਤੁਸੀਂ ਐਂ ਲਾ ਲਓ ਵੀ ਉਹਦਾ ਇੱਕ ਕਰੈਕਟਰ ਆ ਵੀ ਜਦੋਂ ਤੁਸੀਂ ਬਾਰ-ਬਾਰ ਉਹਨੂੰ ਕਿਸੇ ਬੰਦੇ ਦੀ ਗੱਲ ਨਾ ਸੁਣੋ, ਇੱਕ ਵਾਰ ਉੱਚੀ ਆਵਾਜ਼ 'ਚ ਫਿਰ ਬੋਲਦਾ ਉਹਦੇ, ਪਰ ਉੱਚੀ ਆਵਾਜ਼ 'ਚ ਬੋਲਣਾ ਦੂਜੇ ਨੂੰ ਫਿਰ ਪਸੰਦ ਨਹੀਂ ਹੈਗਾ, ਜਿਹਨੇ ਪੈਸੇ ਦੇਣੇ ਆ ਉਹ ਫਿਰ ਆਪਣੇ ਤਰੀਕੇ ਵਰਤ ਕੇ ਪਰਚੇ ਦਰਜ ਕਰਾ ਦਿੰਦਾ, ਉਹ ਉੱਦਾਂ ਹੋ ਰਿਹਾ। ਤੇ ਇਹ
ਚਾਹੀਦਾ ਭਾਵ ਕਿ ਇੱਕ ਬੰਨੇ ਹੁਣ Punjab ਸਰਕਾਰ ਹੈ, ਦੂਜੇ ਬੰਨੇ ਇਹ ਸਾਰਾ ਮਾਮਲਾ ਇਸ ਤਰ੍ਹਾਂ ਨੇ। ਤੇ ਇੱਕ ਵਾਰ ਜਿਵੇਂ ਤੁਸੀਂ ਟਰੈਵਲ ਏਜੰਟਾਂ ਦੀ ਠੱਗੀ ਠੋਰੀ ਦੀ ਗੱਲ ਕਰ ਰਹੇ ਹੋ, ਤਾਂ ਇੱਕ ਸਾਬਕਾ ਕੇਂਦਰੀ ਮੰਤਰੀ ਕਹਿ ਲਈਏ ਕਿ ਸਾਬਕਾ ਅਕਾਲੀ ਆਗੂ ਵੀ ਨੇ ਬੜੇ ਵੱਡੇ ਪੱਧਰ ਉੱਤੇ, ਅੱਜ ਕੱਲ੍ਹ ਆਪਣੀ ਵੱਖਰੀ ਪਾਰਟੀ ਵੀ ਚਲਾ ਰਹੇ ਨੇ, ਬਲਵੰਤ ਸਿੰਘ ਰਾਮੂਵਾਲੀਆ।
ਹਾਂਜੀ ਹਾਂਜੀ।
ਪਿਛਲੇ ਲੰਬੇ ਸਮੇਂ ਤੋਂ ਉਹ ਵੀ ਅਜਿਹਾ ਇੱਕ ਮੁੱਦਾ ਮਾਮਲਾ ਵੱਡੇ ਪੱਧਰ ਉੱਤੇ ਉਭਾਰਦੇ ਰਹੇ ਹੈ।
ਹਾਂਜੀ ਜੀ। ਉਹ ਉਹਨਾਂ ਨੂੰ ਵੀ ਬਹੁਤ ਟਰੈਵਲ ਏਜੰਟਾਂ ਤੋਂ ਮਤਲਬ ਪੈਸੇ ਪੂਸੇ ਦਵਾਏ ਤੇ ਟਰੈਵਲ ਏਜੰਟਾਂ ਤੋਂ ਜਿਹੜੀਆਂ ਕੁੜੀਆਂ ਬਾਹਰ ਮੁੰਡੇ ਫਸਾਏ ਤੇ ਉਹਨਾਂ ਨੂੰ ਵਾਪਸ ਲਿਆਂਦਾ। ਸਿਮਰਨਜੀਤ ਸਿੰਘ ਮਾਨ ਨੇ ਵੀ ਅਰਬ ਦੇ ਕੰਟਰੀਆਂ 'ਚੋਂ ਬਹੁਤ ਸਾਰੇ ਜਿਹੜੇ ਜਵਾਕ ਆ ਵਾਪਸ ਲਿਆਂਦੇ ਆ। ਪਰ ਸਰਕਾਰ ਟਰੈਵਲ ਏਜੰਟਾਂ ਤੇ, ਮੈਂ ਹੈਰਾਨ ਆ ਵੀ ਟਰੈਵਲ ਏਜੰਟਾਂ ਤੇ ਸ਼ਿਕੰਜਾ ਕਿਉਂ ਨਹੀਂ ਕੱਸ ਰਹੀ, ਕਿਉਂਕਿ ਟਰੈਵਲ ਏਜੰਟਾਂ ਤੋਂ ਤਾਂ ਲੋਕ ਬਹੁਤ ਦੁਖੀ ਆ। ਬਹੁਤ ਸਾਰੇ ਬੱਚੇ ਜਿਹੜੇ ਜਿਨ੍ਹਾਂ ਦੋ ਨੰਬਰ ਦੇ ਵਿੱਚ ਟਰੈਵਲ ਏਜੰਟ ਲਿਜਾਣ ਦੀ ਕੋਸ਼ਿਸ਼ ਕਰਦੇ, ਉਹ ਸਿਰੇ ਪਹੁੰਚਦੇ ਨਹੀਂ, ਰਾਹ 'ਚ ਉਹਨਾਂ ਦੀ ਡੈਥ ਹੋ ਜਾਂਦੀ ਆ, ਕੋਈ ਕੋਈ ਦਰਿਆ 'ਚ ਡੁੱਬ ਕੇ ਡੈਥ ਹੋ ਜਾਂਦੀ ਆ, ਕੋਈ ਜੰਗਲਾਂ 'ਚ ਗੁੰਮ ਹੋ ਜਾਂਦਾ। ਤੋ ਟਰੈਵਲ ਏਜੰਟਾਂ ਨੇ ਤਾਂ Punjab ਦੇ ਲੋਕ, Punjab ਕਿਆ ਸਮੁੱਚੇ ਦੇਸ਼ ਦੇ ਹਰਿਆਣੇ ਦੇ ਵਿੱਚ ਬਹੁਤ ਲੋਕ ਸਤਾਏ ਹੋਏ ਆ। ਔਰ ਇੱਥੇ ਤੁਸੀਂ ਦੇਖੋ, ਇੱਥੇ ਹਰਿਆਣੇ ਦੇ ਲੋਕ ਵੀ ਆਏ ਹੋਏ ਸੀਗੇ, ਹਿਮਾਚਲ ਦੇ ਵੀ ਆਏ ਸੀਗੇ, ਜੰਮੂ ਕਸ਼ਮੀਰ ਦੇ ਵੀ ਆਏ ਹੋਏ ਸੀਗੇ, ਰਾਜਸਥਾਨ ਤੋਂ ਵੀ ਆਏ ਹੋਏ ਸੀਗੇ।
ਤੇ ਇੱਕ ਕੁੜੀ ਲੈਕਚਰ ਦੇ ਰਹੀ ਸੀਗੀ, ਸ਼ਾਇਦ ਉਹਦਾ ਨਾਮ ਨਵਜੋਤ ਕੌਰ ਲੰਬੀ ਸੀਗਾ, ਉਹਦਾ ਉਹਨੇ ਗੱਲ ਕਹੀ ਕਿ ਜਿਸ ਹਿਸਾਬ ਨਾਲ ਇਹ ਮੁੰਡਾ ਸਮਾਜ ਸੇਵਾ ਕਰ ਰਿਹਾ ਸੀਗਾ ਭਾਨ ਸਿੰਘ Bhana Sidhu, ਤਾਂ ਉਹ ਤੋਂ ਲੱਗਦਾ ਸੀਗਾ ਵੀ ਛੱਬੀ ਜਨਵਰੀ ਨੂੰ ਸਰਕਾਰ ਕੋਈ ਇਹੋ ਜਿਹੇ ਨੂੰ ਸਨਮਾਨ ਕਰਨਾ ਚਾਹੀਦਾ ਬਣਦਾ ਸੀਗਾ ਵੀ ਇਹ ਇਹੋ ਜਿਹੇ ਸਮਾਜ ਸੇਵਕਾਂ ਦਾ ਸਨਮਾਨ ਕਰਦੇ ਹੁੰਦੇ ਆ ਛੱਬੀ ਜਨਵਰੀ ਨੂੰ, ਪਰ ਇਹ ਤੇ ਉਲਟ ਹੋ ਗਿਆ, ਇਹ ਤੇ ਤਾਂ ਦੂਜਾ ਸਨਮਾਨ ਕਰਤਾ। ਇੱਕ ਕੇਸ ਉਹ 'ਚ ਬੇਲ ਨਹੀਂ ਹੋਈ ਹੁੰਦੀ, ਦੂਜੇ 'ਚੋਂ ਜਾਂ ਦੂਜਾ ਤੀਜਾ ਚੌਥਾ ਹੋ ਜੇ, ਪਤਾ ਨਹੀਂ ਕਿੰਨੀ ਕੁ ਲੜੀ ਚੱਲਣੀ ਆ। ਤੇ ਮੈਨੂੰ ਐ ਲੱਗਦਾ ਵੀ ਸਰਕਾਰ ਇਸ ਪਾਸੇ ਟਕਰਾਓ ਵੱਧ ਰਹੀ ਆ। ਪਰ ਜਿਹੜੀ ਕਿ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਵੀ ਲੋਕ ਸਭਾ ਦੀ ਇਲੈਕਸ਼ਨਾਂ ਵੀ ਨੇੜੇ ਆ, ਇਹ ਸਰਕਾਰ ਲਈ ਵੀ ਸਹੀ ਨਹੀਂ ਹੋਊਗਾ ਜੇਕਰ ਨੌਜਵਾਨ ਦੂਏ ਪਾਸੇ ਨੂੰ ਤੁਰ ਪਏ ਤਾਂ ਸਰਕਾਰ ਦੇ ਖਤਾ ਵੀ ਖਾ ਸਕਦੀ ਹੈ।
ਐਡਵੋਕੇਟ ਸਾਹਿਬ, ਜਿਵੇਂ ਕੋਟਦੁੱਨੇ ਜਿਹੜਾ ਇਕੱਠ ਹੋਇਆ ਤਾਂ ਉਹਦੇ ਵਿੱਚ ਇੱਕ ਵੱਡੀ ਗੱਲ ਜਮਹੂਰੀਅਤ ਦੀ ਵੱਡੇ ਵੱਡੇ ਪੱਧਰ ਉੱਤੇ ਚੱਲਦੀ ਰਹੀ, ਇੱਥੋਂ ਤੱਕ ਕਿ ਇਹ ਵੀ ਗੱਲ ਉੱਭਰਦੀ ਰਹੀ ਕਿ ਕੋਈ ਨਵੀਂ ਸਿਆਸੀ ਧਿਰ ਬਣਾਈ ਜਾਵੇ, ਇਦਾਂ ਦਾ ਇਹ ਕੀ ਸਵਾਲ ਉੱਠਿਆ ਉੱਥੇ?
ਦੇਖੋ ਉਹ ਨਹੀਂ, ਉਹਦੇ ਚ ਇਹ ਸੀਗਾ, ਉਹਦੇ ਚ ਸਾਰੇ ਬੁਲਾਰਿਆਂ ਨੇ ਨਹੀਂ ਕਹੀ, ਇੱਕ ਬੁਲਾਰਾ ਬੋਲ ਰਿਹਾ ਸੀਗਾ ਵੀ ਜਿੰਨੇ ਇੰਨੇ ਨੌਜਵਾਨ ਆਏ ਆ ਤਾਂ ਸਾਨੂੰ ਆਪਣੀ ਸਿਆਸਤ ਸਿਰਜਣੀ ਚਾਹੀਦੀ ਆ, ਵੀ ਸਾਨੂੰ ਆਪਣੀ ਸਿਆਸੀ ਪਾਰਟੀ ਬਣਾਉਣੀ ਚਾਹੀਦੀ।
ਕਿਉਂਕਿ ਹੂੰ ਹੂੰ
ਇੱਕ ਨੌਜਵਾਨ ਨੇ ਗੱਲ ਕਹੀ ਆ, ਸਾਰਿਆਂ ਨੇ ਨਹੀਂ ਗੱਲ ਕਹੀ ਹੈਗੀ, ਇਹ ਇੱਕ ਨੌਜਵਾਨ ਨੇ ਗੱਲ ਕਰੀ ਆ।
ਹੂੰ ਹੂੰ
ਤੇ ਕਿਉਂਕਿ ਉਹ ਸਟੇਜ ਤੇ ਸਾਰੇ ਤਕਰੀਬਨ ਬਾਕੀ ਪੋਲੀਟੀਕਲ ਲੀਡਰ ਦੂਜੀਆਂ ਪਾਰਟੀਆਂ ਦੇ ਵੀ ਬੈਠੇ ਸੀਗੇ, ਸਿਮਰਨਜੀਤ ਸਿੰਘ ਮਾਨ ਹੋ ਗਿਆ, ਸੁਖਪਾਲ ਸਿੰਘ ਖਹਿਰਾ ਹੋ ਗਿਆ, ਤੋਂ ਇਦਾਂ ਸੀਗੇ, ਤੇ ਇਕਬਾਲ ਸਿੰਘ ਝੁੰਦਾ ਵੀ ਸੀਗਾ ਬਾਦਲ ਸਾਹਿਬ ਦਾ।
ਐਡਵੋਕੇਟ ਸਾਹਿਬ ਐਡਵੋਕੇਟ ਸਾਹਿਬ ਜੇਕਰ ਆਪਾਂ ਦੇਖੀਏ ਸਿਆਸੀ ਧਿਰਾਂ ਦੇ ਵਿੱਚੋਂ ਵੱਡੇ ਆਗੂਆਂ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਹੀ ਜਾਂਦੇ ਨੇ, ਬਾਕੀ ਇਸ ਤੋਂ ਇਲਾਵਾ ਬਾਕੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੇ ਵਿੱਚ ਕੋਈ ਤੁਸੀਂ ਦੇਖੇ ਹੋਣ ਉੱਥੇ ਕਿਹੜੇ ਪਹੁੰਚੇ ਕਿਹੜੇ ਨਹੀਂ, ਕਿਵੇਂ ਲੱਗਦਾ
ਹਾਂਜੀ, ਤੇ ਉੱਥੇ ਰੌਲਾ ਪੈ ਰਿਹਾ, ਇਕਬਾਲ ਸਿੰਘ ਝੁੰਦਾ ਮੈਂ ਦੇਖਿਆ ਇੱਕ ਉੱਥੇ ਆਵਾਜ਼।
ਅਕਾਲੀ ਦਲ ਦੇ?
ਸੋ ਗੱਲ ਤਾਂ ਇਹ ਆ ਵੀ ਇਹ ਮਸਲਾ ਕਿੱਧਰ ਨੂੰ ਜਾ ਰਿਹਾ, ਇਹ ਮਸਲਾ ਕਿੱਧਰ ਨੂੰ ਜਾ ਰਿਹਾ।
ਐਡਵੋਕੇਟ ਸਾਹਿਬ, ਆਮ ਤੌਰ ਤੇ ਨਾ ਇਹ ਸਾਹਿਤ ਦੇ ਵਿੱਚ ਜਾਂ ਲੋਕ ਸਾਹਿਤ ਦੇ ਵਿੱਚ ਇੱਕ ਚਰਚਾ ਹੈ Punjab ਦੇ ਵਿੱਚ ਕਿ ਲੋਕ ਲਹਿਰਾਂ ਉਠਾਉਣ ਦੇ ਵਿੱਚ ਜਿਹੜਾ ਮਾਲਵਾ, ਮਾਲਵੇ ਤੋਂ ਅੱਗੇ ਜਾ ਕੇ ਸੰਗਰੂਰ ਤੇ ਬਰਨਾਲਾ ਖੇਤਰ ਉਹ ਕਾਫੀ ਇਸ ਮਾਮਲੇ ਦੇ ਵਿੱਚ ਅਗਾਂਹ ਵਧੂ ਹੈ। ਤਾਂ ਜੇਕਰ ਆਪਾਂ ਦੇਖੀਏ ਆਮ ਆਦਮੀ ਪਾਰਟੀ ਦਾ ਉਭਾਰ ਵੀ ਜਿਹੜਾ ਸਭ ਤੋਂ ਪਹਿਲਾਂ Punjab ਦੇ ਵਿੱਚ ਜਾਂ ਦੇਸ਼ ਦੇ ਵਿੱਚ ਹੁੰਦਾ ਹੈ ਤਾਂ ਉਹ ਇਸ ਖੇਤਰ ਦੇ ਵਿੱਚ ਸੰਗਰੂਰ ਤੇ ਬਰਨਾਲਾ ਖੇਤਰ ਦੇ ਵਿੱਚ। ਤੇ ਹੁਣ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਜਿਹੜੀ ਅੱਜ ਵੱਡਾ ਉੱਥੇ ਇਕੱਠ ਹੋਇਆ, ਜਿਹਦੇ ਵਿੱਚ ਭਾਵੇਂ ਕਿ ਸਿਆਸੀ ਲਿਹਾਜ਼ ਦੀ ਉੱਥੇ ਗੱਲ ਉਸ ਕਦਰ ਨਹੀਂ ਸੀ ਉੱਠਣੀ ਚਾਹੀਦੀ, ਕਿਉਂਕਿ ਇੱਕ ਲੋਕ ਮਨ, ਇੱਕ ਲੋਕ ਲਹਿਰ ਵਜੋਂ।
ਪਰ ਇੱਕ ਗੱਲ ਜ਼ਰੂਰ ਆ, ਮੈਂ ਤਾਂ ਹੈਰਾਨ ਇਸ ਗੱਲ ਤੇ ਆ ਵੀ Punjab ਸਰਕਾਰ ਜਿਹਦੇ ਕੀ ਸ਼ੁਰੂਆਤ ਹੀ ਉਸ ਖਿੱਤੇ ਤੋਂ ਹੋਈ ਆ ਜਿਵੇਂ ਤੁਸੀਂ ਦੱਸਿਆ, ਉਹ ਟਰੈਵਲ ਏਜੰਟਾਂ ਤੇ ਆਈਲੈਟ ਸੈਂਟਰਸ ਜਿਨ੍ਹਾਂ ਨੇ ਕਿ ਲੁੱਟ ਮਚਾਈ ਵੀ ਆ, ਇਹਨਾਂ ਪ੍ਰਤੀ ਕਿਉਂ ਨਰਮੀ ਦਿਖਾ ਰਹੀ ਹੈ, ਇਹਨਾਂ ਦੇ ਕਿਉਂ ਨਹੀਂ ਐਕਸ਼ਨ ਉਹ ਕਰ ਲੈ, ਜਦੋਂ ਕਿ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਇਹਨਾਂ ਨੇ ਨੌਜਵਾਨਾਂ ਦਾ ਬਹੁਤ ਘਾਣ ਕੀਤਾ। ਵੱਡੇ ਵੱਡਿਆ ਹੁਣੇ ਇੱਕ ਜਹਾਜ਼ ਜਿਹੜਾ ਫਰਾਂਸ ਤੋਂ ਮੁੜ ਕੇ ਆਇਆ ਸੀਗਾ, ਜਿਹਦੇ 'ਚ ਸੌ, ਡੇਢ ਸੌ, ਦੋ ਸੌ ਬੰਦੇ Punjab ਦੇ ਸੀਗੇ, ਜਿਨ੍ਹਾਂ ਨੂੰ ਇਹ ਕਿਹਾ ਸੀਗਾ ਵੀ ਤੁਸੀਂ ਬਾਰਡਰ ਤੇ ਫੜੇ ਜਾਓਗੇ, ਤੁਸੀਂ ਇਹ ਕਹਿ ਦਿਓ ਇਸ ਤਾਂ ਖਾਲਿਸਤਾਨੀ ਸਪੋਰਟਰ ਹਾਂ, ਵੀ ਸਾਨੂੰ ਖਤਰਾ ਹੈ। ਤੋ ਇਸ ਤਰ੍ਹਾਂ ਦੇ ਲਾਰੇ ਲਾ ਕੇ ਲੈ ਕੇ ਜਾਂਦੇ ਆ ਨੌਜਵਾਨ ਵੀ ਤੁਸੀਂ ਉੱਥੇ ਜਾ ਕੇ ਆਪਣਾ ਖਾਲਿਸਤਾਨੀ ਸ਼ੋਅ ਕਰਦੇ ਹੋ, ਉਹ ਕਰਦੇ ਹੋ, ਢਿਮਕਾ ਕਰਦੇ ਹੋ ਤੇ ਤੁਹਾਨੂੰ ਬਾਰਡਰ ਪਾਰ ਕਰਾ ਦਾਂਗੇ। ਪਰ ਉਹ ਪੈ ਗਈ ਕਹਾਣੀ ਪੁੱਠੀ, ਗੁਜਰਾਤ ਦੇ ਸੀਗੇ, ਕੁਝ Punjab ਦੇ ਸੀਗੇ, ਵਾਪਸ ਆ ਗਏ। ਤੋ ਇਹਨਾਂ ਲੋਕਾਂ ਦੇ ਪ੍ਰਤੀ ਸ਼ਿਕੰਜਾ ਕੱਸਣ ਦੀ ਲੋੜ ਆ ਤੇ ਨੌਜਵਾਨ ਜਿਹੜੇ ਕਿ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ, ਉਹਨਾਂ ਪ੍ਰਤੀ ਸਰਕਾਰ ਨੂੰ ਨਰਮੀ ਦਾ ਰੁਖ ਅਖਤਿਆਰ ਕਰਨਾ ਚਾਹੀਦਾ ਤੇ ਚਾਹੀਦਾ ਇਹ ਆ ਇਹ ਇਸ ਇਹ ਸਾਰੇ ਸਿਨੈਰੀਓ ਨੂੰ ਸੌਰਟ ਆਊਟ ਕਰਨ ਦੀ ਲੋੜ ਆ, ਨਾ ਕਿ ਵਧਾਉਣ ਦੀ।
ਹੂੰ ਬਿਲਕੁਲ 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 ਐਡਵੋਕੇਟ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ ਤੇ ਜਿਹੜੀ ਜਾਣਕਾਰੀ ਸੀਗਾ ਲੇਟੈਸਟ ਸਾਂਝੀ ਕੀਤੀ, ਤੁਹਾਡਾ ਧੰਨਵਾਦ, ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
e-Mission Punjabi.